ਕਿਉਂਕਿ ਮਾਹੌਲ ਪੰਜਾਬ ਦਾ ਹਜੇ ਵੀ ਠੀਕ ਨਹੀਂ ਸੀਗਾ।
ਹਾਂ, ਨਹੀਂ, ਇਕਾਨਵੇਂ 'ਚ ਤੇ ਮਾਹੌਲ ਖਰਾਬ ਸੀ।
ਹਾਂਜੀ ਹਾਂਜੀ ਅਤੇ ਪਰ ਮੈਂ ਗਾਈ ਗਿਆ ਜੀ, ਬੜੀ ਮਹਾਰਾਜ ਦੀ ਕਿਰਪਾ ਰਹੀ ਆ।
ਹੂੰ ਹੂੰ ਕੋਈ ਡਰ ਡੁਰ ਨਹੀਂ ਲੱਗਾ ਉਸ ਸਮੇਂ?
ਡਰ ਨਹੀਂ ਮੈਨੂੰ ਲੱਗਦਾ ਸੀਗਾ ਜੀ।
ਅੱਛਾ
ਔਰ ਮੈਂ ਸਾਰਿਆਂ ਨਾਲੋਂ ਵੱਧ ਮੈਂ ਰਫਲਾਂ ਗੋਲੀਆਂ 'ਚ ਮੈਂ ਗਾਇਆ ਹੋਊ।
ਅੱਛਾ। ਨਹੀਂ, ਕੋਈ ਇੱਦਾਂ ਦਾ ਵੀ ਟਾਈਮ ਆ ਗਿਆ ਸੀ ਫਿਰ ਰਫਲਾਂ ਵੀ ਇੱਕ ਪਾਸੇ ਚੱਲਣੀਆਂ ਸ਼ੁਰੂ ਹੋ ਗਈਆਂ ਗਾਇਕੀ ਦੇ ਨਾਲ ਤੇ?
ਨਹੀਂ, ਉਹ ਗਾਇਕੀ 'ਚ ਨਹੀਂ ਸੀਗੇ ਹੁੰਦੇ ਜੀ ਉਹ।
ਹੈਂ,
ਉਹ ਜਦੋਂ ਲੋਕਾਂ 'ਚ ਚੱਲਣ ਬਹੁਤ ਸੀ ਰਫਲ ਰੱਖਣ ਦਾ, ਰਿਵਾਲਵਰ ਸ਼ੌਂਕ, ਪਰ ਮੈਂ ਫੋਰਟੀ ਸੈਵਨਾਂ 'ਚ ਵੀ ਗਾਇਆ।
ਸ਼ੌਂਕ। ਹੂੰ ਅੱਛਾ।
ਹਾਂਜੀ, ਮੈਂ ਫੋਰਟੀ ਸੈਵਨ 'ਚ ਵੀ ਗਾਇਆ।
ਹੂੰ ਨਹੀਂ, ਇੱਕ ਤਾਂ ਹੁੰਦਾ ਵੀ ਵਿਆਹ ਸ਼ਾਦੀ ਤੇ ਫਾਇਰ ਕਰਤਾ ਹੈਗਾ,
ਉਦੋਂ ਉਦੋਂ ਫੋਰ ਹਾਂਜੀ ਫੋਰਟੀ ਸੈਵਨ ਚੱਲਦੀ ਸੀ।
ਐਂ ਐਵੇਂ ਲਈ ਫਿਰਦੇ ਸੰਤਾਲੀ?
ਨਹੀਂ, ਉਹ ਨਹੀਂ ਲਈ ਫਿਰਦੇ ਸੀ ਆਫੀਸਰ,
ਹੂੰ ਪੁਲਿਸ ਵਾਲੇ।
ਪੋਲੀਟੀਕਲ ਲੀਡਰ, ਉਹ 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 ਉਹਨਾਂ ਕੋਲ ਹੁੰਦੀ ਸੀ, ਆਮ ਲੋਕਾਂ ਕੋਲ ਨਹੀਂ।
ਅੱਛਾ, ਹੈਂ, ਆਮ ਲੋਕਾਂ
ਪਰ ਮਤਲਬ ਕਿ ਪਰ ਉਦੋਂ ਚਲਾ ਦਿੰਦੇ ਸੀਗੇ ਸਾਰੇ ਹੀ।
ਚਾਨਣੀਆਂ ਪਾੜ ਦਿੰਦੇ ਫਾਇਰ ਕਰਕੇ।
ਹਾਂਜੀ, ਚਾਨਣਾ ਅੱਗ ਲੱਗੀ, ਮੈਂ ਜਿੱਥੇ ਗਾਇਆ ਕਈ ਵਾਰੀ ਅੱਗ ਲੱਗੀ ਹੈ।
ਅੱਛਾ, ਨਹੀਂ, ਪੰਜਾਬ ਦੇ ਕਿਹੜੇ ਕੋਨੇ 'ਚ?
ਹਾਂਜੀ, ਔਰ ਮੇਰੇ ਆਪਣੇ ਸ਼ਹਿਰ 'ਚ, ਮੇਰੇ ਆਪਣੇ ਸ਼ਹਿਰ ਮੰਡੀ ਗੋਬਿੰਦਗੜ੍ਹ 'ਚ, ਮੇਰੇ ਨਾਲ ਇੱਕ ਪਿੰਡ ਮੋਗਲ ਮਾਜਰਾ, ਉੱਥੇ ਵੀ ਚੱਲੇ ਐਵੇਂ ਹੀ।
ਮੰਡੀ ਗੋਬਿੰਦਗੜ੍ਹ। ਉਹਦੇ ਲਾਲਿਆਂ ਦਾ ਸ਼ਹਿਰ ਹੈ, ਉੱਥੇ ਕਿਤੇ ਪਟਾਕੇ ਚੱਲ ਜਾਂਦੇ।
ਨਹੀਂ ਲਾਲ, ਪਰ ਵਿਆਹ ਤਾਂ ਜੱਟਾਂ ਦੇ ਸੀ ਜੀ।
ਵਿਆਹ ਦੇ ਜੱਟਾਂ ਦੇ। ਹੁਣ ਜੇ ਜੱਟ ਕੋ ਦਨਾਲੀ ਹੋਵੇ ਤੇ ਜੇ ਫਾਇਰ ਨਾ ਕਰੇ, ਉਹਨਾਂ ਦੇ ਘਰ ਜਾ ਕੇ ਨੀਂਦ ਨਹੀਂ ਆਉਣੀ।
ਵਿਆਹ ਤਾਂ ਜੱਟਾਂ ਦੇ। ਹਾਂਜੀ ਹਾਂਜੀ। ਮੇਰੇ ਇੱਕ ਹੋਰ ਕਿੱਸਾ ਯਾਦ ਆ। ਇੱਕ ਵਾਰੀ ਆਪਣੇ ਸਿੰਗਰ ਨੇ ਗੁਰਪ੍ਰੀਤ ਬਿੱਲਾ ਕੁੜਾਣੀ ਤੋਂ, ਬੜੇ ਵਧੀਆ ਸਿੰਗਰ ਨੇ ਸਾਡੇ ਟਾਈਮ ਦੇ ਉਹ, ਉਹਦੇ ਵਿਆਹ 'ਤੇ ਮੈਂ ਕੀਤਾ ਪ੍ਰੋਗਰਾਮ।
ਜੀ ਜੀ। ਅੱਛਾ ਜੀ।
ਅਤੇ ਮੇਰੇ ਹੁਣ ਕੁਛ ਯਾਦ ਨਹੀਂ ਹੈ, ਥੋੜ੍ਹਾ ਥੋੜ੍ਹਾ ਯਾਦ। ਉਹਦੇ ਵਿਆਹ 'ਤੇ ਐਮ ਐਲ ਏ ਸਾਹਿਬ ਆਏ ਹੋਏ ਸੀ, ਉਹਦੇ ਨਾਲ ਇੱਕ ਗਨਮੈਨ ਆਇਆ ਹੋਇਆ।
ਅੱਛਾ ਜੀ।
ਉਹ ਗਨਮੈਨ ਕਹਿੰਦਾ ਮੈਂ ਫਾਇਰ ਕਰਨਾ।
ਅੱਛਾ ਜੀ।
ਹੁਣ ਸਟੇਨ ਗਨ ਸੀਗੀ, ਉਹ ਚੱਲਦੀ ਸਿੰਗਲ ਚੱਲਦੀ ਨਹੀਂ, ਚੱਲਣਾ ਬਰਸਟ ਆ ਉਹ।
ਆਹੋ, ਬਰਸਟ ਹੈ।
ਉਸ ਬੰਦੇ ਨੇ ਪਤਾ ਨਹੀਂ ਕੀ ਚੱਕਰ ਚਲਾਇਆ, ਪੰਦਰਾਂ ਮਿੰਟ ਸਾਡੇ ਲੱਗੇ ਜੀ ਉਹਨੂੰ ਸਮਝਾਉਣ ਨੂੰ। ਉਹ ਕਹਿੰਦਾ ਮੈਂ ਚਲਾਉਣ, ਉਹ ਸਿੰਗਲ ਚੱਲੇ ਨਾ ਉਹ।
ਉਹ ਤਾਂ ਪੂਰਾ ਬਰਸਟ ਹੀ ਖਾਲੀ ਹੋਣਾ ਸੀ।
ਹਾਂਜੀ, ਪੂਰਾ ਬਰਸਟ ਖਾਲੀ ਹੁੰਦਾ ਸੀ।
ਹਾਂ।
ਫਿਰ ਉਹ ਬੜਾ ਔਖਾ ਸਾਂਭਿਆ ਜੀ।
ਅੱਛਾ, ਮਨਾ ਲਿਆ।
ਹਾਂਜੀ, ਬੜਾ ਔਖਾ ਸਾਂਭਿਆ। ਇਹੋ ਜਿਹਾ ਮੇਰੇ ਨਾਲ ਬਹੁਤ ਕੁਛ ਹੁੰਦਾ ਰਿਹਾ ਅਕਸਰ, ਕਿਉਂਕਿ ਮੈਂ ਸਮਰਾਲੇ ਏਰੀਏ 'ਚ ਬਹੁਤ ਜ਼ਿਆਦਾ ਪ੍ਰੋਗਰਾਮ ਕੀਤੇ ਨੇ।
ਹਾਂ। ਅੱਛਾ ਜੀ। ਉੱਥੇ ਤੇ ਇਲਾਕਾ ਥੋੜ੍ਹਾ ਪ੍ਰਭਾਵ ਹੇਠਾਂ ਸੀ ਸਮਰਾਲਾ।
ਮੇਰਾ ਇਲਾਕਾ ਸੀਗਾ ਜੀ। ਹਾਂਜੀ, ਉੱਥੇ ਵੀ ਇਹੀ ਸੀਗਾ, ਕਾਂਗਰਸ ਅਕਾਲੀਆਂ ਦਾ ਚੱਕਰ ਚੱਲਣਾ ਇੱਕ ਕਾਰਨਰ 'ਤੇ, ਉਹ ਖੜ੍ਹੇ ਨੇ ਰਿਵਾਲਵਰ ਲੈ ਕੇ, ਦੂਜੇ ਦੂਜੇ ਖੜ੍ਹੇ ਨੇ।
ਹੂੰ ਜੀ। ਜ਼ਿਆਦਾ ਪੰਗੇ ਵਾਲੀ ਥਾਂ ਤੇ ਹੀ ਪਰਫੋਰਮ ਕੀਤਾ ਗਿਆ।
ਬਹੁਤ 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 ਪਰਫੋਰਮ ਕੀਤਾ ਜੀ ਮੈਂ, ਇਹੋ ਜਿਹੀ ਜਗ੍ਹਾ 'ਤੇ ਮੈਂ ਕਾਫੀ ਪਰਫੋਰਮ ਕੀਤਾ।
ਹਾਂ
ਪਰ ਮੈਂ ਲੱਕੀਲੀ ਮੈਂ ਵਧੀਆ ਵਧੀਆ ਰਿਹਾ, ਮੈਂ ਸਾਂਭ ਲੈਂਦਾ ਸੀ ਸਾਰਿਆਂ ਨੂੰ।
ਹੂੰ
ਪਰ ਮੈਂ ਆਪ ਡਰਿਆ ਨਹੀਂ ਇਹ ਮਸਲੇ ਤੋਂ, ਮੈਂ ਇਸ ਮਸਲੇ ਤੋਂ ਆਪ ਨਹੀਂ ਡਰਿਆ, ਕਿਉਂਕਿ ਮੈਂ ਕਦੇ ਗਾਉਣ ਤੋਂ ਨਹੀਂ ਭੱਜਿਆ ਸੀ।
ਤੇ ਜਿਹੜੀ ਜੀ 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 ਬਿਲਕੁਲ ਜੀ।
ਮੈਂ ਗਾਇਆ, ਮੈਂ ਤਾਂ ਗਾਉਣੇ ਆਇਆ ਨਾ, ਪਰ ਮੈਂ ਇੱਕ ਇੱਕ ਟਾਈਮ 'ਚ ਦੋ ਗਾਣੇ ਨਹੀਂ ਗਾ ਸਕਦਾ, ਗਾਊਂਗਾ ਤਾਂ ਇੱਕੇ।
ਅੱਛਾ, ਇੱਕ ਹੀ ਗਾਉ।
ਹੁਣ ਦੋ ਜਣਿਆਂ ਦੀ ਫਰਮਾਇਸ਼ ਆ, ਉਹ ਕਹਿੰਦੇ ਇਹ ਚੱਲਣਾ, ਉਹ ਕਹਿੰਦੇ ਇਹ ਚੱਲਣਾ, ਮੈਂ ਤਾਂ ਇੱਕ ਗਾ ਸਕਦਾ।
ਹਾਂ ਹਾਂ
ਇਸ ਗੱਲੋਂ ਮੈਂ ਕਦੇ ਪਰਵਾਹ ਨਹੀਂ ਕਰੀ ਸੀ। ਮੈਂ ਉਹਨੂੰ ਕਿਹਾ ਜੀ ਚਲਾਉਣੀ ਆ ਭਾਈ ਚਲਾ ਲਓ, ਚਲਾਓ ਚਲਾ ਲਓ, ਇਹ ਮੈਂ ਕਰਤਾ ਕੋਈ ਨਹੀਂ ਸਕਦਾ, ਪਰ ਗਾਣਾ ਤਾਂ ਇੱਕੋ ਹੀ ਗਾਊਂਗਾ।
ਕੱਢ ਲਓ ਗੁੱਸਾ ਜਿਹੜਾ ਕੱਢ ਰਿਹਾ। ਬਿਲਕੁਲ। ਇੱਕ
ਇਹ ਮੇਰੇ 'ਤੇ ਮੈਂ ਕਾਫੀ ਖੰਡਾਇਆ।
ਤੁਹਾਡੇ ਤੇ ਜ਼ਿਆਦਾ sad song ਬਹੁਤ ਰਹੇ ਨੇ।
ਮੇਰੇ ਹੈਗੇ ਤਾਂ ਬੀਟ Song ਵੀ ਸੀ, ਪਰ ਲੋਕ ਮੈਨੂੰ ਸੁਣਦੇ ਜ਼ਿਆਦਾ ਸਾਈਡ 'ਚ ਨੇ।
ਜੀ।
ਸਟਿਲ ਵੀ ਮੇਰੀ ਇਹੀ ਚੱਕਰ ਚੱਲਦਾ ਰਹਿੰਦਾ ਵੀ ਹਾਂਜੀ, ਜਿਹੜਾ ਵੀ ਕੋਈ ਮੈਨੂੰ ਕੰਪਨੀ ਵਾਲਾ ਕਹਿੰਦਾ ਜਾਂ ਕੋਈ ਮੇਰੇ ਸਰੋਤੇ ਮੈਨੂੰ ਗਾਣਾ ਸੁਣਨ ਨੂੰ ਕਹਿੰਦੇ ਨੇ, ਜੇ ਕੋਈ ਨਵਾਂ ਵੀ ਕਰਨਾ, ਉਹਨਾਂ ਨੂੰ ਇਹ ਹੁੰਦਾ ਵੀ ਸੈਡ Song ਕਰਿਓ ਜੀ, ਸੈਡ Song ਕਰਿਓ।
ਅੱਜ ਵੀ ਹੂੰ
ਪਰ ਹੁਣ ਜਿਹੜਾ ਅੱਜ ਦਾ ਮਾਹੌਲ ਆ ਉਹ ਸੈਡ Song ਵਾਲਾ ਘਟਿਆ ਹੋਇਆ।
ਹੈ ਨਹੀਂ ਹੈ, ਘਟਿਆ ਯਾਰ। ਅੱਜ ਕੱਲ੍ਹ ਤਾਂ ਬੀਟ ਬਹੁਤ ਚੱਲਦਾ ਨਾ
ਬੀਟ ਚੱਲਦਾ ਪਰ ਰੋਮਾਂਟਿਕ ਚੱਲਦਾ ਜੀ, ਰੋਮਾਂਟਿਕ ਬੀਟ ਚੱਲਦਾ।
ਰੋਮਾਂਟਿਕ 'ਚ,
ਬੀਟ ਤਾਂ ਚੱਲਣਾ ਹੀ ਚੱਲਣਾ ਜੀ, ਬੀਟ ਨੂੰ ਤਾਂ ਡਾਂਗ ਸੋਟਾ ਤਾਂ ਬਹੁਤ ਜ਼ਿਆਦਾ।
ਡਾਂਗ ਸੋਟਾ ਵੀ ਚੱਲਦਾ, ਹਥਿਆਰ ਹੋ ਗਏ, ਕਬਜ਼ੇ ਹੋ ਗਏ, ਇਹ ਸਭ ਕੁਛ।
ਹਾਂਜੀ ਹਾਂਜੀ ਹਾਂਜੀ, ਕਬਜ਼ੇ ਹੋ ਗਏ। ਇਹ ਸਾਡੇ ਬਲੱਡ 'ਚ ਆ ਜੀ, ਇਹ ਸਾਡਾ ਬਲੱਡ ਆ ਨਾ ਪੰਜਾਬੀਆਂ ਦਾ, ਵੀ ਅਸੀਂ ਖਾੜਕੂ ਬਣੇ 'ਚ ਰਹਿਣਾ ਹੀ ਰਹਿਣਾ।
ਜੀ ਜੀ ਜੀ।
ਹਾਂਜੀ,
ਪਹਿਲੀ ਟੇਪ ਜਿਹੜੀ ਸੀ ਕੱਢੀ ਤੁਸੀਂ, ਉਹ ਫਿਰ ਖਰਚਾ ਖੁਰਚਾ ਆਪ ਹੀ ਕਰਨਾ ਪਿਆ?
ਸਾਰਾ ਕੁਝ ਆਪਣਾ ਜੀ, ਸਾਰਾ ਖਰਚਾ ਸੀ ਆਪ ਕੀਤਾ ਜੀ।
ਉਹ ਤਾਂ ਕਾਫੀ ਪੈਸੇ ਲੱਗ ਗਏ ਹੋਣਗੇ।
ਵੀਹ ਹਜ਼ਾਰ ਰੁਪਇਆ।
ਅੱਛਾ, ਵੀਹ ਹਜ਼ਾਰ। ਪਰ ਵੀਹ ਹਜ਼ਾਰ ਵੀ ਵੀਹ ਹਜ਼ਾਰ ਵੀ ਇਕਾਨਵੇਂ 'ਚ ਬਹੁਤ ਜ਼ਿਆਦਾ, ਇਕੱਠੇ ਕਰਨੇ ਔਖੇ ਹੋਣੇ ਆ।
ਪਰ ਪਰ ਵੀਹ ਵੈਲਿਊ ਦੇ ਵੈਲਿਊ ਦੇਖੋ ਜੀ। ਨਹੀਂ, ਮੈਂ ਤੁਹਾਨੂੰ ਦੱਸਿਆ ਮੇਰੇ ਫਰੈਂਡ ਸਰਕਲ, ਮੇਰਾ ਜਿਹੜਾ ਤੁਹਾਨੂੰ ਦੱਸਿਆ ਗਰੁੱਪ, ਇਹਨਾਂ ਨੇ ਪੈਸੇ ਇਕੱਠੇ ਕੀਤੇ ਜੀ।
ਹਾਂ, ਕਿਸੇ ਨੇ ਦੋ ਹਜ਼ਾਰ ਪਾਇਆ, ਕਿਸੇ ਨੇ ਤਿੰਨ ਹਜ਼ਾਰ ਪਾਇਆ, ਕਿਸੇ ਨੇ ਪੰਜ ਹਜ਼ਾਰ ਪਾਇਆ ਨਾ।
ਹਾਂਜੀ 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 ਉਦੋਂ ਤਾਂ ਹਜ਼ਾਰ ਰੁਪਇਆ ਬਹੁਤ ਹੁੰਦਾ ਸੀ ਜੀ।
ਮਤਲਬ ਜੇ
ਪਰ ਮੈਂ ਲੱਕੀ ਇਸ ਗੱਲੋਂ ਰਿਹਾ, ਮੈਂ ਪੈਰੀਟੋਨ ਨੂੰ ਇਹ ਦਿੱਤੀ ਜਾ ਕੇ ਜਦੋਂ ਟੇਪ, ਉਹ ਮੈਨੂੰ ਕਹਿੰਦੇ ਵੀ ਅਸੀਂ ਰਿਲੀਜ਼ ਕਰ ਦਾਂਗੇ, ਅਸੀਂ ਪੈਸੇ ਨਹੀਂ ਕੋਈ ਦੇਣੇ,
ਅੱਛਾ
ਵੀ ਅਸੀਂ ਸਿਰਫ ਰਿਲੀਜ਼ ਕਰ ਸਕਦੇ ਹਾਂ, ਵੀ ਜੇ ਤੇਰੀ ਟੇਪ ਚੱਲ ਗਈ ਤੈਨੂੰ ਪੈਸੇ ਦੇ ਦਾਂਗੇ। ਪਰ ਮੈਨੂੰ ਉਹਨਾਂ ਦਾ ਨੈਕਸਟ ਵੀਕ ਫੋਨ ਆ ਗਿਆ ਜੀ, ਆਪਣੇ ਪੈਸੇ ਲੈ ਜਾ ਕੇ।
ਟੇਪ ਚੱਲ ਗਈ ਹੈ।
ਉਦੋਂ ਜੀ ਛਨਕਾਟਾ ਸੀਗਾ ਭੱਲਾ ਸਾਹਿਬ ਦਾ, ਉਹਦੇ ਪਿੱਛੇ ਐਡ ਚੱਲਦੀ ਸੀ, ਕਿਉਂਕਿ ਛਨਕਾਟਾ ਰਿਲੀਜ਼ ਕੀਤਾ ਪੈਰੀਟੋਨ ਨੇ।
ਅੱਛਾ ਅੱਛਾ,
ਉਹ ਛਨਕਾਟਾ ਜਦੋਂ ਰਿਲੀਜ਼ ਹੋਇਆ, ਉਹਦੇ ਪਿੱਛੇ ਮੇਰੀ ਐਡ ਚੱਲਦੀ ਸੀ। ਛਨਕਾਟੇ ਨੇ ਮੈਨੂੰ ਪਹਿਲਾਂ ਹੀ ਸਾਰਾ ਤੱਕ ਪਹੁੰਚਾ ਤਾ।
ਉਹ ਪਹਿਲਾ ਗਾਣਾ ਵੀ
ਮੇਰੀ ਹਾਂਜੀ, ਮੇਰੀ ਟੇਪ ਉਹ ਲੋਕਾਂ ਦੇ ਪਿੱਛੇ ਐਡ ਚੱਲਦੀ ਸੀ, ਮੈਂ ਲੋਕਾਂ ਤੱਕ ਪਹੁੰਚ ਚੁੱਕਿਆ ਸੀ। ਪਰ ਜਿਸ ਦਿਨ ਮੇਰੀ ਉਹ ਟੇਪ ਰਿਲੀਜ਼ ਹੋਈ, ਸਮਝ ਲਓ ਤੁਸੀਂ ਪੰਦਰਾਂ ਕੁ ਦਿਨਾਂ ਵਿੱਚ ਉਹ ਸਾਰਾ ਕਿਤੇ ਪਹੁੰਚ ਗਈ ਅਤੇ ਕੰਪਨੀ ਨੇ ਮੈਨੂੰ ਮੇਰੇ ਪੈਸੇ ਜਿੱਦੇ ਰਾਈਟ ਵੇ ਭੇਜਤੇ ਵੀ, ਔਰ ਨਾਲ ਦੀ ਨਾਲ ਮੈਨੂੰ ਇਹ ਕਹਿ ਤਾ ਵੀ ਆਪਣੀ ਨੈਕਸਟ ਟੇਪ ਜਾ ਕੇ ਤਿਆਰ ਕਰ ਲਓ।
ਤਿਆਰ ਕਰ ਲਓ। ਅਤੇ ਉਹ ਦੂਜਾ ਕੀ ਮਾਸਟਰ ਤਿਆਰ ਫਿਰ ਬਾਹਰੋਂ ਕਰਵਾਇਆ ਹੋਊਗਾ ਤੁਸੀਂ ਨਾ?
ਉਹ ਸਾਰਾ ਹੀ ਇੱਥੋਂ ਆਪਣਾ ਚੰਡੀਗੜ੍ਹ ਤੋਂ ਹੀ, ਹਾਂਜੀ, ਚੀਮਾ ਸਟੂਡੀਓ ਸੀਗਾ ਜੀ ਉਦੋਂ, ਹਾਂਜੀ, ਉਹਨਾਂ ਵੱਲੋਂ ਸੀਗਾ ਸਾਰਾ ਕੁਝ।
ਅੱਛਾ ਜੀ ਜੀ। ਹਾਂ, ਕਿਉਂਕਿ ਮਾਸਟਰ ਤਿਆਰ ਕਰਕੇ ਬੰਦਾ ਭਟਕਦਾ ਰਹਿੰਦਾ ਹੈਗਾ ਕਿ ਮੈਂ ਜੇ ਮਾਸਟਰ ਤਿਆਰ ਕਰ ਲਿਆ ਕੰਪਨੀ ਤੁਹਾਨੂੰ ਬਚ
ਵੀ ਮੈਂ ਇਸ ਗੱਲੋਂ ਬਚਿਆ ਰਿਹਾ ਜੀ, ਇਹ ਗੱਲੋਂ ਵੀ ਮੈਂ ਲੱਕੀ ਰਿਹਾ ਵੀ ਮੈਂ ਪਹਿਲਾਂ ਹੀ ਗਿਆ, ਮੇਰੇ ਪੈਰੀਟੋਨ ਕੋਲੇ ਗਿਆ ਮੈਂ, ਹੋਰ ਮੈਂ ਗਿਆ ਵੀ ਕਿਸੇ ਕੋਲ ਨਹੀਂ, ਔਰ ਮੈਂ ਕਿਸੇ ਕੰਪਨੀ ਕੋਲ ਮੁੜ ਕੇ ਗਿਆ ਵੀ ਕਿਸੇ ਕੋਲ ਨਹੀਂ।
ਜੀ। ਅੱਛਾ, ਪੈਰੀਟੋਨ ਨੇ ਪੱਕੀ ਯਾਰੀ ਪੈ ਗਈ।
ਪੈਰੀਟੋਨ ਨਾਲ ਮੈਂ ਚਾਰ ਟੇਪਾਂ ਕੀਤੀਆਂ, ਉਹ ਤੋਂ ਬਾਅਦ ਫਿਰ ਮੈਨੂੰ ਸਾਗਾ ਵਾਲੇ ਲੈ ਗਏ, ਬਾਈ ਦਵਿੰਦਰ ਨਾਲ ਮੇਰੀ ਬਾਅਦ 'ਚ, ਹਾਂਜੀ, ਪਹਿਲੀ ਟੇਪ ਪਹਿਲੀ ਟੇਪ 'ਚ ਤਾਂ ਉਹਨਾਂ ਦੇ ਗਾਣੇ ਹੈ ਨਹੀਂ ਸੀ, ਦੂਜੀ ਵਿੱਚ ਵੀ ਹੈ ਨਹੀਂ ਸੀਗੇ ਉਹਨਾਂ ਦੇ, ਤੀਸਰੀ ਟੇਪ 'ਚ ਮੈਂ ਉਹਨਾਂ ਨੂੰ ਮਿਲਿਆ ਨਾਈਨਟੀ ਥਰੀ 'ਚ, ਫਿਰ ਉਹਨਾਂ ਦਾ ਇੱਕ ਗਾਣਾ ਸੀਗਾ।
ਅੱਛਾ, ਦਵਿੰਦਰ ਖੰਨੇ ਵਾਲਾ ਸਾਹਿਬ। ਅੱਛਾ
ਨਾਈਨਟੀ ਫੋਰ ਵਿੱਚ ਫਿਰ ਲੰਬੜਾਂ ਦੇ ਵਾਜਾ ਢੋਲ ਟੇਪ ਕੀਤੀ, ਉਹਨਾਂ ਵਿੱਚ ਵੀ ਉਹਨਾਂ ਦਾ ਇੱਕੇ ਗਾਣਾ ਸੀਗਾ, ਦੋ ਗਾਣੇ ਸੀਗੇ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਤਾਂ ਸਾਗਾ 'ਚ ਫਿਰ ਸਾਰਾ ਪ੍ਰੋਜੈਕਟ ਉਹਨਾਂ ਦਾ ਸੀ।
ਮੁੜ ਕੇ ਬਾਈ ਦਵਿੰਦਰ ਨਾਲੇ ਅਸੀਂ ਰਹੇ ਹਾਂ, ਮੈਂ ਰਿਹਾ ਜ਼ਿਆਦਾ।
ਫਿਰ ਸਾਰੇ ਫਿਰ ਸਾਰੇ ਦਵਿੰਦਰ ਬਾਈ ਦੇ ਗਾਣੇ।
ਫਿਰ ਗਾਣੇ ਪੰਜ ਛੇ ਦਵਿੰਦਰ ਬਾਈ ਦੇ ਹੁੰਦੇ ਸੀਗੇ।
ਅੱਛਾ ਅੱਛਾ।
ਹਾਂਜੀ,
ਚੁਆਇਸ ਨਹੀਂ ਹੁੰਦੀ ਸੀ ਤੁਹਾਡੀ ਕਿ ਬਾਈ ਨੇ ਕਹਿ ਤਾ ਕਿ ਇਹ ਗਾਉਣੇ ਆ ਤੇ ਗਾ ਤੇ?
ਨਹੀਂ ਚੁਆਇਸ ਤਾਂ ਹੁਣ ਮੇਰੀ ਉਹ ਸਾਡੀ ਇਕੱਠਿਆਂ ਦੀ ਹੁੰਦੀ ਸੀ, ਬਟ ਜ਼ਿਆਦਾ ਗਾਣੇ ਬਾਈ ਦਵਿੰਦਰ ਦੇ ਹੁੰਦੇ ਸੀ ਉਹ।
ਹਾਂ ਜੀ ਜੀ।
ਫਿਰ
ਤੇ ਜਿਹੜੀ ਪਹਿਲੀ ਟੇਪ ਸੀ ਉਹ ਕਿਹੜੇ ਸੀ ਉਦੋਂ ਉਸ ਸਮੇਂ ਗਾਇਕ, ਅੱਗੇ ਸੌਰੀ ਗੀਤਕਾਰ?
ਉਸ ਟਾਈਮ ਸਾਰੇ ਗੀਤਕਾਰ ਨਵੇਂ ਜੀ, ਸਾਰੇ ਟੋਟਲ।
ਸਾਰੇ ਰਿਸਕ ਲੈ ਲਿਆ ਸੀ।
ਮੈਂ ਕਿਹਾ ਜੀ ਕੁਛ ਵੀ ਨਹੀਂ ਪਤਾ ਜੀ ਸਾਨੂੰ, ਸਾਨੂੰ ਕਿਹੜਾ ਇਸ ਚੀਜ਼ ਦੀ ਨੌਲੇਜ ਸੀ।
ਹਾਂ ਅੱਛਾ
ਬਸ ਇਕੱਠੇ ਕਰੇ ਗਾਣੇ। ਸ਼ੇਰ ਸਿੰਘ ਸ਼ੇਰੀ ਸੀਗਾ ਸਾਡੇ ਨੇੜੇ ਪਿੰਡ ਰਹਿੰਦਾ ਤਲਵਾੜੇ ਤੋਂ, ਉਹਨੇ ਫਿਰ ਮੈਨੂੰ ਨਿੰਮਾ ਜਨਾਲੀ ਵਾਲਾ ਮਿਲਾਇਆ ਜੀ।
ਜੀ। ਅੱਛਾ
ਅਤੇ ਇੱਕ ਸਾਡਾ ਗੋਬਿੰਦਗੜ੍ਹ ਤੋਂ ਸੀ, ਮੇਰੇ ਨਾਲ ਪੜ੍ਹਦਾ ਸੀ ਮੁੰਡਾ ਰਜੇਸ਼ ਭਾਟੀਆ, ਇੱਕ ਗਾਣਾ ਉਹਦਾ ਸੀਗਾ।
ਅੱਛਾ
ਚਾਰ ਗਾਣੇ ਸ਼ੇਰੀ ਦੇ ਸੀਗੇ, ਤਿੰਨ ਗਾਣੇ ਨਿੰਮੇ ਦੇ ਸੀਗੇ।
ਅੱਛਾ। ਜਿਹੜਾ ਟਾਈਟਲ Song ਸੀ?
ਉਹ ਸ਼ੇਰ ਸਿੰਘ ਸ਼ੇਰੀ ਦਾ ਸੀ।
ਅੱਛਾ ਅੱਛਾ ਜੀ।
ਹਾਂਜੀ,
ਉਹਦੇ ਨਾਲ ਹੀ ਚੜ੍ਹਾਈ ਬਣ ਗਈ ਤੁਹਾਡੀ।
ਬੜੀ ਮਹਾਰਾਜ ਦੀ ਕਿਰਪਾ ਰਹੀ ਜੀ।
ਫਿਰ ਚੱਲ ਸੋ ਚੱਲ।
ਹਾਂਜੀ, ਚੱਲ ਸੋ ਚੱਲ। ਔਰ ਉਹ ਤੋਂ ਬਾਅਦ ਮੈਨੂੰ ਪ੍ਰੋਗਰਾਮ ਮਿਲਣੇ ਸ਼ੁਰੂ ਹੋ ਗਏ।
ਅੱਛਾ ਜੀ।
ਹਾਂਜੀ, ਕਿਉਂਕਿ ਉਦੋਂ ਪ੍ਰੋਗਰਾਮ ਬਹੁਤ ਘੱਟ ਸੀ, ਉਦੋਂ ਲੋਕ ਡਰਦੇ ਸੀ।
ਹਾਂ, ਉਦੋਂ ਤਾਂ ਪ੍ਰੋਗਰਾਮ ਦਾ ਮਿਲਦਾ ਵੀ ਦੋ ਢਾਈ ਹਜ਼ਾਰ ਹੀ ਹੋਣਾ, ਵਿੱਚੇ ਸਾਜੀਆਂ ਦੇ ਖਰਚੇ, ਵੈਨ ਦੇ ਵਿੱਚੇ ਖਰਚੇ, ਮਰੂਤੀ ਵੈਨ।
ਅਤੇ ਦੋ ਹਜ਼ਾਰ ਜੀ ਵਿੱਚੇ ਸਾਜੀ ਜੀ, ਵਿੱਚੇ ਸਾਊਂਡ, ਵਿੱਚੇ ਵੈਨ। ਹਾਂਜੀ, ਮਰੂਤੀ ਵੈਨ, ਮਰੂਤੀ ਵੈਨ ਸਾਊਂਡ ਲੈ ਲੈਣੀ ਅਸੀਂ, ਆਪਣੀ ਕਾਰ 'ਚ ਚਲੇ ਜਾਣਾ।
ਹਾਂ। ਨੇੜੇ ਤੇੜਲੇ ਪਿੰਡਾਂ ਤੇ ਹੀ ਲੱਗੇ ਕਿ ਪੰਜਾਬ 'ਚ ਫਿਰ ਜਾਂਦੇ ਰਹੇ?
ਹਾਂ, ਨੇੜੇ ਨੇੜੇ ਜਦੋਂ ਪਹਿਲਾਂ ਸ਼ੁਰੂਆਤ ਨੇੜੇ ਤੋਂ ਹੋਣੀ ਸੀ ਜੀ।
ਜੀ ਜੀ।
ਹਾਂਜੀ ਹਾਂ,
ਫਿਰ ਹੌਲੀ ਹੌਲੀ ਚੱਲ ਸੋ ਚੱਲ।
ਹੌਲੀ ਹੌਲੀ ਫਿਰ ਤਿੰਨ ਹਜ਼ਾਰ ਮਿਲਣ ਲੱਗ ਗਿਆ ਜੀ, ਫਿਰ ਪੈਂਤੀ ਸੌ ਮਿਲਣ ਲੱਗ ਗਿਆ।
ਅੱਛਾ।
ਫਿਰ ਜਦੋਂ ਪੰਜ ਹਜ਼ਾਰ ਮਿਲਣ ਲੱਗ ਗਿਆ ਸੀਗਾ, ਸਾਡੇ ਵਰਗਾ ਸਰਦਾਰ ਕਿਹੜਾ ਹੈ। ਫਿਰ ਉਹ ਮੈਂ ਵੱਡਾ ਰੇਟ ਸੀ ਜੀ।
ਅੱਛਾ, ਪੰਜ ਹਜ਼ਾਰ ਵੀ ਬਹੁਤ ਵੱਡਾ ਰੇਟ ਸੀ। ਪੰਜ ਹਜ਼ਾਰ ਕੋਈ ਕੋਈ ਭਰਦਾ ਹੋਣਾ ਨਾ ਉਸ ਸਮੇਂ।
ਹਾਂਜੀ, ਨੈ ਹਾਂਜੀ ਨਾਈਨਟੀ ਥ੍ਰੀ ਫੋਰ 'ਚ ਪੰਜ ਹਜ਼ਾਰ ਬਹੁਤ ਸੀਗਾ। ਫਿਰ ਜਦੋਂ ਦੋ ਪ੍ਰੋਗਰਾਮ ਹੋ ਜਾਣੇ ਲਹਿਰਾਂ ਬਹਿਰਾਂ।
ਹਾਂ, ਲਹਿਰਾ ਬਹਿਰਾ ਵੀ ਮੈਂ ਵੀ ਅੱਜ ਤੇ ਨਜ਼ਾਰੇ ਆ ਗਏ।
ਹਾਂਜੀ, ਅੱਜ ਨਜ਼ਾਰਾ ਆ ਗਿਆ। ਪਹਿਲਾਂ ਪਰਿਵਾਰ ਔਖਾ ਹੁੰਦਾ ਸੀਗਾ ਵੀ ਤੂੰ ਕਿਹੜੇ ਕੰਮ 'ਚ ਪੈ ਗਿਆ, ਵੀ ਇਹ ਕੰਮ ਆਪਣੇ ਕਰਨ ਵਾਲੇ ਨਹੀਂ।
ਅੱਛਾ।
ਪਰ ਜਦੋਂ ਫਿਰ ਮੈਨੂੰ ਆ ਕੇ ਮੇਰੇ ਤੋਂ ਵੱਡੀ ਉਮਰ ਦੇ ਮਿਲਦੇ ਸੀ ਬੰਦੇ, ਆ ਕੇ ਬੜੀ ਰਿਸਪੈਕਟ ਦਿੰਦੇ ਸੀਗੇ ਵੀ ਤੁਹਾਡੀ ਜੀ ਅਸੀਂ ਬਹੁਤ ਪਸੰਦ ਕਰਦੇ ਹਾਂ ਗਾਣੇ। ਫਿਰ ਪਰ ਫਿਰ ਤੁਹਾਨੂੰ ਜਦੋਂ ਪੈਸਾ ਆਉਣ ਲੱਗ ਗਿਆ, ਫਿਰ ਸਾਰੇ ਚੁੱਪ ਕਰਦੇ ਨੇ ਜੀ।
ਇਸੇ ਕਰਕੇ ਕਹਿੰਦੇ ਰੁਪਈਆ ਸਭ ਦਾ ਭਣਵਈਆ ਜੀ, ਹੈ ਨਾ।
ਯਾਰ ਸਾਰਾ
ਵੀ ਦਿਨ ਦਾ ਦਸ ਹਜ਼ਾਰ ਰੁਪਈਆ ਆਉਣ ਲੱਗ ਪਿਆ, ਹੈਂ, ਬਹੁਤ ਵੱਡੀ ਅਮਾਊਂਟ ਹੋ ਜਾਂਦੀ ਨਾ।
ਹਾਂਜੀ, ਵੱਡੀ ਅਮਾਊਂਟ ਸੀ ਜੀ, ਹਾਂ, ਵੱਡੀਆਂ ਅਮਾਊਂਟਾਂ ਸੀਗੀਆਂ ਜੀ ਉਦੋਂ। ਪਰ ਮੈਂ ਕੰਮ ਲਾਈਵ ਬਹੁਤ ਜ਼ਿਆਦਾ ਕੀਤਾ ਔਰ ਪਰ ਮੈਂ ਕੀਤਾ ਨੇੜੇ ਨੇੜੇ।
ਅੱਛਾ ਜੀ। ਅੱਛਾ, ਜ਼ਿਆਦਾ ਇੰਨੀ ਦੂਰ ਨਹੀਂ ਗਏ।
ਹਾਂ, ਮੈਂ ਟੀ ਵੀ 'ਤੇ ਨਹੀਂ ਆਇਆ ਮੈਂ।
ਅੱਛਾ ਜੀ।
ਜਲੰਧਰ ਦੂਰਦਰਸ਼ਨ 'ਤੇ ਮੈਂ ਹਜੇ ਤੱਕ ਵੀ ਸ਼ਾਇਦ ਸ਼ਾਇਦ ਦਸ ਵਾਰੀ ਆਇਆ ਹੂੰ, ਸ਼ਾਇਦ ਕਹਿ ਰਿਹਾ ਤੁਹਾਨੂੰ ਮੈਂ।
ਦਿਲ ਨਹੀਂ ਕੀਤਾ ਕਿ ਉਹਨਾਂ ਨੇ ਬੁਲਾਇਆ?
ਨਹੀਂ, ਉਹ ਉਦੋਂ ਬੜੇ ਚੱਕਰ ਸੀ, ਉਦੋਂ ਵੀ ਪੈਸੇ ਲੈ ਕੇ ਜਾਣਾ ਉੱਥੇ, ਮਿੰਨਤਾਂ ਤਰਲਿਆਂ ਵਾਲਾ ਕੰਮ ਸੀਗਾ ਜੀ। ਉਹ ਗੇਮਾਂ ਬਹੁਤ ਖਰਾਬ ਸੀਗੀਆਂ, ਮੇਲੇ ਵੀ ਐਵੇਂ ਹੀ ਸੀਗੇ, ਬੜਾ ਕੁਛ ਸੀਗਾ ਜੀ।
ਅੱਛਾ ਜੀ।
ਮੈਂ ਉਹ ਲਾਈਨ ਤੋਂ ਪਰੇ ਸੀਗਾ, ਮੈਂ ਮਿਲਦਾ ਨਹੀਂ ਸੀ ਕਿਸੇ ਨੂੰ ਜਲਦੀ ਜਲਦੀ ਵੀ ਜਾ ਕੇ ਕਿਸੇ ਨੂੰ ਕਹਿਣਾ ਵੀ ਮੈਨੂੰ ਵੀ ਮੈਨੂੰ ਮੌਕਾ ਦਿਓ।
ਹੂੰ।
ਮੈਂ ਇਸ ਗੱਲੋਂ ਵੀ ਲੱਕੀ ਰਿਹਾ ਮੈਂ ਵੀ ਮੈਂ ਇਹ ਵੀ ਨਹੀਂ ਕਦੇ ਕਿਸੇ ਨੂੰ ਕਿਹਾ ਵੀ ਮੈਨੂੰ ਗਵਾਇਓ ਜੀ, ਸ਼ੁਰੂ 'ਚ ਵੀ ਨਹੀਂ ਕਿਹਾ।
ਅੱਛਾ ਅੱਛਾ ਜੀ।
ਮੈਂ ਤਾਂ ਉਹ ਕੰਮ ਕੀਤੇ ਨੇ ਵੀ ਜੇ ਕਿਸੇ ਮੇਲੇ 'ਤੇ ਚਲੇ ਗਿਆ, ਜੇ ਮੈਂ ਉਹਨਾਂ ਨੂੰ ਕਹਿ ਤਾ ਮੈਂ ਆਹ ਟਾਈਮ 'ਤੇ ਗਾਉਣਾ, ਜੇ ਮੈਨੂੰ ਉੱਥੋਂ ਉਹਨਾਂ ਨੇ ਖਰਾਬ ਕੀਤਾ, ਮੈਂ ਛੱਡ ਕੇ ਆਇਆ ਹੋਇਆ।
ਇੱਦਾਂ ਵੀ ਕਰ ਲੈਂਦੇ ਸੀ?
ਇੱਦਾਂ ਹੀ ਕੀਤਾ ਜੀ ਮੈਂ,
ਅੱਛਾ ਜੀ। ਮਤਲਬ ਮੌਜ ਮਸਤੀ ਆ ਆਪਣੇ।
ਮੌਜ ਮਸਤੀ। ਉਹਨਾਂ ਨੂੰ ਕਹੀਦਾ ਸੀ ਆਪਣੀ ਗੱਡੀ ਲੈ ਕੇ ਆਇਆ, ਇੰਨੇ ਵਜੇ ਗਾਉਣਾ, ਆਹ ਟਾਈਮ ਹੈ, ਮੈਨੂੰ ਕੋਈ ਮਤਲਬ ਨਹੀਂ ਇੱਥੇ ਆਡੀਅੰਸ ਹੈਗੀ ਨਹੀਂ ਹੈਗੀ।
ਹੂੰ
ਉਦੋਂ ਸਾਨੂੰ ਮੇਲੇ ਵਾਲੇ ਦਿੰਦੇ ਕੀ ਸੀ ਜੀ? ਗਿਆਰਾਂ ਸੌ ਰੁਪਇਆ।
ਜੀ।
ਮੈਂ ਆਪਣੀ ਕਾਰ ਲੈ ਕੇ ਜਾ ਰਿਹਾ, ਸਾਜੀ ਉੱਥੇ ਹੁੰਦੇ ਸੀਗੇ। ਜੇ ਸਾਨੂੰ ਉੱਥੇ ਵੀ ਅਗਲਾ ਤੰਗ ਕਰਦਾ ਸੀ, ਫਿਰ ਫਾਇਦਾ ਕੀ ਸੀ ਗਾਉਣ ਦਾ?
ਫਾਇਦਾ ਕੀ ਹੈ ਨਾ, ਸੁਰ ਸਵਾਦ ਨਹੀਂ ਆਇਆ ਤੇ ਫਿਰ ਨਾ।
ਹਾਂਜੀ, ਕੋਈ ਫਾਇਦਾ ਨਹੀਂ ਜੀ, ਕੋਈ ਫਾਇਦਾ ਨਹੀਂ। ਉਹ ਮੈਂ ਕੰਮ ਕੀਤਾ ਨਹੀਂ ਹੈਗਾ।
ਟੇਪਾਂ ਲਗਭਗ ਤੁਹਾਡੀਆਂ ਹੁਣ ਤੱਕ ਪੰਦਰਾਂ ਸੋਲਾਂ ਟੇਪਾਂ ਆ ਗਈਆਂ।
ਬਾਰਾਂ ਤੇਰਾਂ ਬਹੁਤ, ਉਹ ਉਹਦੇ ਵਿੱਚ ਮੈਂ ਸਲੋਅ ਸੀਗਾ, ਉਹ ਵੀ ਉਹਦੇ ਵੀ ਮੈਂ ਸਲੋਅ ਕੀਤੀਆਂ।
ਭਾਰਤ। ਅੱਛਾ, ਉਹਦੇ 'ਚ ਚਲੋ
ਮੈਂ ਮਤਲਬ ਕਿ ਪਹਿਲਾਂ ਚਾਰ ਪੰਜ ਟਿੱਪਾਂ ਕੀਤੀਆਂ, ਸਾਲ ਸਾਲ ਡੇਢ ਡੇਢ ਸਾਲ, ਫਿਰ ਵਿੱਚ ਵੀ ਮੇਰਾ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਗੈਪ ਪੈਂਦਾ।
ਵਜ੍ਹਾ
ਵਜ੍ਹਾ ਮੇਰਾ ਇੱਕ ਫਰੈਂਡ ਸੀ ਸਨੀ ਮਾਨ, ਉਹ ਥੋੜ੍ਹਾ ਜਿਹਾ ਮੈਨੂੰ ਵਿੱਚ ਖਰਾਬ ਕਰ ਗਿਆ ਨਾਈਨਟੀ ਸੈਵਨ ਦੇ ਵਿੱਚ। ਮੇਰੇ ਮੇਰੇ ਪੈਸਿਆਂ ਪੂਸਿਆਂ ਦਾ ਕਾਫੀ ਖਰਾਬ ਹੋ ਗਿਆ ਕੰਮ।
ਜੀ। ਅੱਛਾ
ਅਤੇ ਉਸ ਦੌਰਾਨ ਫਿਰ ਮੈਂ, ਕਿਉਂਕਿ ਮੈਂ ਤਾਂ ਟੀ ਵੀ 'ਤੇ ਨਹੀਂ ਆ ਸਕਿਆ, ਨਾਈਨਟੀ ਸੈਵਨ ਏਟ ਤੋਂ ਬਾਅਦ ਚੈਨਲ ਚੱਲੇ ਨੇ,
ਜੀ। ਹਾਂ, ਚੱਲੇ ਚੱਲ।
ਮੇਰਾ ਕੋਈ ਵੀਡੀਓ ਨਹੀਂ ਬਣਿਆ, ਕੋਈ ਐਡ ਨਹੀਂ ਸੀ।
ਹੂੰ
ਪਰ ਮੈਂ ਫਿਰ ਵੀ ਮੈਨੂੰ ਲੋਕਾਂ ਨੇ, ਪਰ ਮੇਰੇ ਗਾਣੇ ਕੁਝ ਵਧੀਆ ਸੀਗੇ, ਉਹਨਾਂ ਕਰਕੇ ਮੇਰੇ ਗਾਣੇ ਆਪੇ ਲੋਕਾਂ ਤੱਕ ਪਹੁੰਚਦੇ ਰਹੇ।
ਹੂੰ
ਮੈਂ ਬਿਨੋਂ ਬਹੁਤ ਘੱਟ ਮੇਰੇ, ਤੁਸੀਂ ਦੇਖ ਰਹੇ ਹੋ, ਤੁਸੀਂ ਕੋਈ ਮੈਂ ਤੁਹਾਨੂੰ ਮਿਲੂੰਗਾ ਨਹੀਂ ਜਲਦੀ ਜਲਦੀ, ਨੈੱਟ 'ਤੇ ਵੀ ਨਹੀਂ ਮਿਲਦਾ, ਮੈਂ ਮਿਲਦਾ ਨਹੀਂ, ਮੈਂ ਬੜਾ ਘੱਟ, ਮੈਂ ਐਕਟਿਵ ਵੀ ਨਹੀਂ ਹੈਗਾ।
ਨਹੀਂ ਮਿਲਦੇ। ਹਾਂ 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 ਹਾਂ। ਤੁਹਾਡਾ ਚ- ਤੁਸੀਂ ਇੱਕ ਆਪਣਾ ਨਾਮ ਦਾ ਚੈਨਲ ਬਣਾਇਆ, ਉਹਦੇ ਚ ਟੇਪਾਂ ਦਾ ਜ਼ਿਕਰ ਹੀ ਆ, ਗਾਣੇ ਵੀ ਬਹੁਤ ਘੱਟ ਤੁਹਾਡੇ YouTube ਵਗੈਰਾ ਤੇ ਨਾ।
ਨਹੀਂ, ਮੇਰਾ ਚੈਨਲ ਵੀ ਨਹੀਂ ਹੋਣਾ ਜੀ, ਮੇਰਾ ਮੇਰੇ ਐਵੇਂ ਹੀ ਪਏ ਹੋਏ ਨੇ।
ਹਾਂ, ਉਹ ਕਿਸੇ ਨੇ ਬਣਾ ਤਾ ਮੈਨੂੰ ਲੱਗਦਾ। ਅੱਛਾ ਜੀ।
ਹਾਂਜੀ, ਮੈਂ ਆਪ ਨਹੀਂ ਕੁਛ ਪਾਇਆ ਹਜੇ ਤੱਕ।
ਮਤਲਬ ਇਸ ਦੁਨੀਆ ਤੋਂ ਵੀ ਦੂਰ ਹੀ ਰਹਿੰਦੇ ਤੁਸੀਂ,
ਦੂਰ ਜੀ ਹੁਣ ਮਸਲਾ ਝੂਠ ਦਾ ਸੀਗਾ,
ਝੂਠ ਬੋਲਣਾ ਨਹੀਂ ਕਿ ਬੋਲਣਾ ਨਹੀਂ ਆਉਂਦਾ?
ਝੂਠ ਤੋਂ ਬੋਲਣਾ ਹੀ ਨਹੀਂ ਆਉਂਦਾ ਜੀ, ਡਰ ਲੱਗਦਾ, ਨਜਾਇਜ਼ ਨਹੀਂ ਬੋਲ ਸਕਦੇ, ਆਪਣੇ ਆਪ ਨੂੰ ਜ਼ਿਆਦਾ ਨਹੀਂ ਦੱਸ ਸਕਦਾ ਵੀ ਮੈਂ ਐਂ, ਮੈਂ ਆਹ ਕਰਤਾ, ਮੈਂ ਉਹ ਕਰਤਾ।
ਹਾਂ ਹਾਂ
ਕੰਟਰੋਵਰਸੀ ਤੋਂ ਪਰੇ ਰਹੇ ਹਾਂ। ਕੋਈ ਮੈਨੂੰ ਇਹ ਨਹੀਂ, ਫੋਕੀ ਫੇਮ ਨਹੀਂ ਮੈਂ ਚਾਹੁੰਦਾ ਵੀ ਝੂਠੀਆਂ, ਜੋ ਹੈਗਾ ਮੈਂ ਉਹੀ ਰਹਿਣਾ ਚਾਹੁੰਦਾ, ਜਿਵੇਂ ਅੰਦਰੋਂ ਉਵੇਂ ਬਾਹਰੋਂ।
ਜੀ। ਹੂੰ ਬਾਹਰ।